ਬਾਬੇ ਆਹ ਦੇਖੋ ਗੋਰੇ, ਕਿੱਡਾ ਤੂਫਾਨ ਆ ਸਮੁੰਦਰ ਦਾ। ਇਹ ਸਾਲੇ ਮਾੜਾ ਵੀ ਨਹੀਂ ਡਰਦੇ। ਇਹ ਸਾਲੇ ਜੰਮਦੇ ਬੱਚਿਆਂ ਨੂੰ ਟ੍ਰੇਨਿੰਗ ਦੇਣ ਲੱਗ ਪੈਂਦੇ ਆ। ਆਪਣੇ ਬੱਚਿਆਂ ਤੇ ਕੀ ਕਰਦੇ ਲੋਕੀ, ਹੱਥਾਂ 'ਚ ਮੋਬਾਇਲ ਫੜਾਉਂਦੇ ਆ, ਇਹ ਆਪਣੇ ਬੱਚਿਆਂ ਨੂੰ ਇੱਦਾਂ ਦੇ ਕਾਰਨਾਮੇ ਦਿਖਾਉਂਦੇ ਆ। ਦੇਖੋ ਕਿੱਡਾ ਤੂਫਾਨ ਆ, ਮਾੜਾ ਵੀ ਨਹੀਂ ਡਰਦੇ। ਇਹਨਾਂ ਨੂੰ ਹੈ ਹੀ ਨਹੀਂ ਵੀ ਸਾਡੀ ਜਾਨ ਚੱਲਣੀ ਜਾਂ ਕਿੱਦਾਂ, ਮੌਤ ਨਾਲ ਖੇਲਦੇ ਆ। ਆਹ ਦੇਖੋ ਵੀ ਕਿੱਦਾਂ ਕਿੱਡਾ ਤਗੜਾ ਤੂਫਾਨ ਆ ਸਮੁੰਦਰ ਦਾ ਵੀ। ਇਹ ਨਹੀਂ ਡਰਦੇ ਡੁਰਦੇ, ਇਹ ਜੰਮਦੇ ਹੀ ਇਹ ਪੰਗੇ ਲੈਣ ਲੱਗ ਪੈਂਦੇ ਆ। ਪੁੱਠੇ ਪੰਗੇ ਸਾਰੇ ਲੈਣੇ ਇਹਨਾਂ ਨੂੰ ਦੱਸੇ ਹੁੰਦੇ ਆ। ਦੇਖੋ ਤਾਂ ਕਿੱਦਾਂ ਪਤੰਦਰ ਕਿਸ਼ਤੀਆਂ ਘੁਮਾਈ ਜਾਂਦੇ ਵਿੱਚ, ਉਹ ਬੋਟ ਜਿਹੀ ਜਿਹੜੀ ਹੁੰਦੀ ਆ, ਇਹ ਵੀ ਬਹੁਤ ਭੱਜਦੀ ਪਾਣੀ 'ਚ। ਡਰਦੇ ਹੀ ਨਹੀਂ ਮਾੜੇ ਵੀ ਪਤੰਦਰ।